ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਾਂਗੇ ਕਿ maharaja ranjit singh ਜੀ ਧਰਮ ਪ੍ਰਤੀ ਕਿੰਨੀ ਕੀ ਸ਼ਰਧਾ, ਕਿੰਨਾ ਕੁ ਪ੍ਰੇਮ ਰੱਖਦੇ ਸਨ। ਉਹਨਾਂ ਨੇ ਪ੍ਰੇਮ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਦਾ ਸਿੱਕਾ ਚਲਾਇਆ। ਉਹਨਾਂ ਨੇ ਸਿੱਕੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਕਿਉਂ ਲਗਵਾਈ ਸੀ, ਇਸ ਦਾ ਪੂਰਾ ਇਤਿਹਾਸ ਦੱਸਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। maharaja ranjit singh ਜੀ ਬਚਪਨ ਤੋਂ ਹੀ ਸਵੇਰੇ ਜਲਦੀ ਉੱਠਣ ਦੇ ਆਦੀ ਸਨ। ਨਹਾਉਣ ਤੋਂ ਬਾਅਦ ਉਹ ਸਵੇਰ ਦੀ ਅਰਦਾਸ ਕਰਦੇ ਅਤੇ ਹਥਿਆਰਾਂ ਨਾਲ ਲੈਸ ਹੋ ਕੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਸਾਹਮਣੇ ਹਾਜ਼ਰ ਹੁੰਦੇ ਸਨ ਅਤੇ ਬੜੀ ਇਕਾਗਰਤਾ ਨਾਲ ਕੀਰਤਨ ਤੇ ਬਾਣੀ ਦਾ ਪਾਠ ਸੁਣਦੇ। ਸੀਸ ਮਹਿਲ ਦਾ ਉੱਪਰ ਵਾਲਾ ਕਮਰਾ, ਜਿਸ ਨੂੰ ਕੀਮਤੀ ਕਾਲੀਨਾਂ ਤੇ ਸਾਲਾਂ ਨਾਲ ਸਜਾਇਆ ਗਿਆ ਸੀ, ਪਵਿੱਤਰ ਗੁਰੂ ਗ੍ਰੰਥ ਸਾਹਿਬ ਲਈ ਸੁਰੱਖਿਅਤ ਸੀ। ਕੀਰਤਨ ਸੁਣਨ ਤੋਂ ਬਾਅਦ ਮਹਾਰਾਜਾ ਆਪਣੇ ਮੱਥੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅਤੀ ਉੱਤਰ ਕਲਗੀ ਬੰਨ੍ਹਦੇ ਸਨ, ਜਿਸ ਵਿੱਚ ਅਨੇਕ ਕੀਮਤੀ ਰਤਨ ਲਟਕਦੇ ਸਨ। ਇਸ ਤੋਂ ਬਾਅਦ ਉਹ ਰੋਜ਼ਾਨਾ ਜ਼ਿੰਮੇਵਾਰੀਆਂ ਨੂੰ ਨਿਬੇੜਨ ਲਈ ਬੈਠ ਜਾਂਦੇ। ਸਾਰਾ ਜੀਵਨ ਉਹ ਇਸ ਨਿਤਨੇਮ ਤੇ ਚੱਲਦੇ ਰਹੇ। maharaja ranjit singh ਜੀ ਸਿੱਖ ਧਰਮ ਵਿੱਚ ਨਿੱਘੀ ਸ਼ਰਧਾ ਰੱਖਦੇ ਸਨ। ਹਰ ਇੱਕ ਸ਼ਾਸਕ ਆਪਣੇ ਨਾਮ ਦੇ ਸਿੱਕੇ ਜਾਰੀ ਕਰਦਾ ਹੈ, ਇਹ ਸਵੀਕ੍ਰਿਤ ਤੇ ਰਵਾਇਤੀ ਪ੍ਰਥਾ ਹੈ। ਅਜਿਹੇ ਸ਼ਾਸਕ ਦੀ ਉਪਸਥਿਤੀ ਸੱਚਮੁੱਚ ਬੜੀ ਵਿਲੱਖਣਤਾ ਵਾਲੀ ਗੱਲ ਹੈ, ਜੋ ਕਿਸੇ ਦੂਜੇ ਤੇ ਇੰਨਾ ਮੋਹਿਤ ਹੋਵੇ ਕਿ ਉਸ ਦੇ ਨਾਮ ਦੇ ਪ੍ਰਚਾਰ ਲਈ ਆਪਣੇ ਨਾਮ ਦੀਆਂ ਮੋਹਰਾਂ ਜਾਰੀ ਕਰਨ ਦਾ ਅਧਿਕਾਰ ਤਿਆਗ ਦੇਵੇ। ਇਹ ਉਸ ਦੇ ਧਾਰਮਿਕ ਪ੍ਰੇਮ ਦਾ ਅਤੀ ਉੱਤਮ ਸਬੂਤ ਹੈ ਕਿ maharaja ranjit singh ਜੀ ਨੇ ਨਾਨਕਸ਼ਾਹੀ ਰੁਪਈਆ ਤੇ ਨਾਨਕਸ਼ਾਹੀ ਮੋਹਰ ਜਾਰੀ ਕੀਤੀ। ਇਹਨਾਂ ਮੋਹਰਾਂ ਦੇ ਇੱਕ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਚਿੱਤਰ ਸੀ ਤੇ ਦੂਜੇ ਪਾਸੇ ਸਿੱਕਾ ਜਾਰੀ ਕਰਨ ਦਾ ਸਾਲ ਉਲੀਕਿਆ ਹੋਇਆ ਸੀ। ਸਿਰਫ ਇੰਨਾ ਹੀ ਨਹੀਂ, maharaja ranjit singh ਨੂੰ ਜਿਸ ਨਾਲ ਵੀ ਅਤੀ ਪਿਆਰ ਸੀ, ਉਸਨੇ ਉਹ ਗੁਰੂਆਂ ਨੂੰ ਅਰਪਣ ਕਰ ਦਿੱਤਾ। ਅੰਮ੍ਰਿਤਸਰ ਵਿੱਚ ਉਹਨਾਂ ਨੇ ਜੋ ਖੂਬਸੂਰਤ ਬਾਗ ਬਣਾਇਆ ਸੀ, ਉਹਨਾਂ ਨੇ ਉਸ ਦਾ ਨਾਮ ਚੌਥੇ ਗੁਰੂ ਰਾਮਦਾਸ ਜੀ ਦੇ ਨਾਮ ਤੇ ਰਾਮ ਬਾਗ ਰੱਖਿਆ। ਅੰਮ੍ਰਿਤਸਰ ਦਾ ਕਿਲ੍ਹਾ ਮਜ਼ਬੂਤੀ ਤੇ ਖੂਬਸੂਰਤੀ ਦੇ ਪੱਖੋਂ ਇਸ ਤਰ੍ਹਾਂ ਦਾ ਸਭ ਤੋਂ ਪਹਿਲਾ ਕਿਲ੍ਹਾ ਸੀ। ਬਹੁਤ ਸਾਰੇ ਦਰਬਾਰੀ ਇਸ ਦਾ ਨਾਮ maharaja ranjit singh ਦੇ ਨਾਮ ਤੇ ਰਣਜੀਤਗੜ੍ਹ ਰੱਖਣਾ ਚਾਹੁੰਦੇ ਸਨ ਤੇ ਰਾਜ ਕਵੀਆਂ ਨੇ ਵੀ ਆਪਣੀਆਂ ਕਵਿਤਾਵਾਂ ਵਿੱਚ ਇਸ ਨਾਮ ਦੀ ਪ੍ਰਸ਼ੰਸਾ ਕੀਤੀ ਸੀ, ਤਾਂ ਜੋ ਉਹਨਾਂ ਨੂੰ ਕਿਲ੍ਹੇ ਦੇ ਦਰਵਾਜ਼ਿਆਂ ਤੇ ਉਕਾਰਿਆ ਜਾਂਦਾ। ਪਰ ਜਿਵੇਂ ਹੀ ਪਵਿੱਤਰ ਗੁਰੂ ਗ੍ਰੰਥ ਸਾਹਿਬ ਦਾ ਪਾਠ ਰੀਤ ਅਨੁਸਾਰ ਸਮਾਪਤ ਹੋਇਆ ਤੇ ਕਿਲ੍ਹੇ ਦੇ ਨਾਮਕਰਨ ਦੀ ਰਸਮ ਅਜੇ ਬਾਕੀ ਸੀ, maharaja ranjit singh ਵਿੱਚ ਗੁਰੂ ਪ੍ਰੇਮ ਦੀ ਅਜਿਹੀ ਪ੍ਰਭਾਵਸ਼ਾਲੀ ਲਹਿਰ ਜਾਗੀ ਕਿ ਉਸਨੇ ਵਿਸ਼ਾਲ ਸੰਗਤ ਵਿੱਚ ਖੜ੍ਹੇ ਹੋ ਕੇ ਉਸ ਕਿਲ੍ਹੇ ਦਾ ਨਾਮ ਗੁਰੂ ਗੋਬਿੰਦ ਸਿੰਘ ਦੇ ਨਾਮ ਤੇ ਗੋਬਿੰਦਗੜ੍ਹ ਰੱਖਣ ਦਾ ਫੈਸਲਾ ਸੁਣਾ ਦਿੱਤਾ।
ਤੇ ਅੱਜ ਤੱਕ ਇਸ ਕਿਲ੍ਹੇ ਦਾ ਇਹੋ ਨਾਮ ਚੱਲਦਾ ਆ ਰਿਹਾ ਹੈ। ਅਠਾਰਾਂ ਸੌ ਛੱਬੀ ਵਿੱਚ ਨਿਜ਼ਾਮ ਨੇ ਮਿੱਤਰਤਾ ਦੇ ਸੰਬੰਧਾਂ ਨੂੰ ਪੱਕਾ ਕਰਨ ਲਈ maharaja ranjit singh ਨੂੰ ਇੱਕ ਬਹੁਤ ਕੀਮਤੀ ਛੱਤਰ ਭੇਜਿਆ। ਇਸ ਨੂੰ ਉਸੇ ਸਾਲ ਦੇ ਬਸੰਤ ਦਰਬਾਰ ਬਸੰਤ ਉਤਸਵ ਲੇਵੀ ਵਾਲੇ ਦਿਨ ਚਾਂਦੀ ਦੇ ਡੰਡਿਆਂ ਤੇ ਸਜਾਇਆ ਗਿਆ। ਜਦੋਂ maharaja ranjit singh ਜੀ ਦਰਬਾਰ ਵਿੱਚ ਆਏ ਤੇ ਉਸਨੇ ਛੱਤਰ ਦੀ ਸ਼ਾਨ ਵੇਖੀ ਤਾਂ ਉਸਨੇ ਗੁਰੂ ਪ੍ਰੇਮ ਦੀ ਅਜਿਹੀ ਸ਼ਕਤੀਸ਼ਾਲੀ ਲਹਿਰ ਅਨੁਭਵ ਕੀਤੀ ਕਿ ਉਹ ਤੁਰੰਤ ਛੱਤਰ ਚੋਂ ਬਾਹਰ ਨਿਕਲ ਆਏ ਤੇ ਦਰਬਾਰੀਆਂ ਨੇ ਵੀ ਉਸਦਾ ਅਨੁਸਰਨ ਕੀਤਾ। ਉਸ ਸਮੇਂ maharaja ranjit singh ਜੀ ਨੇ ਜੋ ਪਹਿਲੇ ਸ਼ਬਦ ਉਚਾਰੇ ਉਹ ਇਹ ਸਨ ਕਿ ਇਹ ਛੱਤਰ ਇੰਨਾ ਆਲੀਸ਼ਾਨ ਹੈ ਕਿ ਇਹ ਗੁਰੂ ਰਾਮਦਾਸ ਜੀ ਦਾ ਸੀਸ ਢੱਕਣਯੋਗ ਹੈ ਤੇ ਇਸ ਨੂੰ ਅੰਮ੍ਰਿਤਸਰ ਦੇ ਸਵਰਨ ਮੰਦਿਰ ਵਿੱਚ ਸਜਾਇਆ ਜਾਵੇ। ਜਨਰਲ ਗੋਰਡਨ ਲਿਖਦਾ ਹੈ ਕਿ maharaja ranjit singh ਜੀ ਆਪਣੀਆਂ ਸਾਰੀਆਂ ਜਿੱਤਾਂ ਨੂੰ ਗੁਰੂ ਅਤੇ ਖਾਲਸਾ ਦੀਆਂ ਦਾਤਾਂ ਸਮਝਦੇ ਸਨ। ਜਦੋਂ ਵੀ ਉਹ ਕੋਈ ਜੰਗ ਜਿੱਤਦੇ ਸਨ, ਉਹ ਇਹ ਸ਼ਬਦ ਕਹਿੰਦੇ ਸਨ, ਇਹ ਜਿੱਤ ਮੈਨੂੰ ਸੱਚੇ ਪਾਤਸ਼ਾਹ ਨੇ ਬਖਸ਼ੀ ਹੈ। ਉਹ ਵਾਰ-ਵਾਰ ਕਹਿੰਦੇ ਸਨ, ਗੁਰੂ ਦੀਆਂ ਰੱਖਾਂ ਰਣਜੀਤ ਸਿੰਘ ਦੇ ਨਾਲ ਹਨ। maharaja ranjit singh ਦੇ ਜੀਵਨ ਦੀ ਤੀਬਰ ਇੱਛਾ ਇੱਕ ਅਜਿਹੇ ਬਜ਼ੁਰਗ ਸਿੱਖ ਨੂੰ ਮਿਲਣ ਦੀ ਸੀ ਜਿਸ ਨੇ ਆਪਣੀਆਂ ਅੱਖਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕੀਤੇ ਹੋਣ। ਕਾਫੀ ਲੰਮੀ ਖੋਜ ਤੋਂ ਬਾਅਦ ਇੱਕ ਬਜ਼ੁਰਗ ਸਿੱਖ ਮਿਲਿਆ ਜਿਸ ਦੀ ਉਮਰ ਸੌ ਸਾਲ ਤੋਂ ਵੀ ਵੱਧ ਸੀ ਤੇ ਉਸ ਨੂੰ maharaja ranjit singh ਕੋਲ ਲਿਆਂਦਾ ਗਿਆ। maharaja ranjit singh ਜੀ ਸਿੱਖ ਨੂੰ ਵੇਖ ਕੇ ਬਹੁਤ ਖੁਸ਼ ਹੋਏ। maharaja ranjit singh ਜੀ ਉਤਕੰਠਾ ਦੇ ਜਨੂੰਨ ਵਿੱਚ ਉਸ ਵੱਲ ਦੌੜ ਕੇ ਗਏ, ਉਸ ਦੀਆਂ ਅੱਖਾਂ ਨੂੰ ਕਈ ਵਾਰ ਚੁੰਮਿਆ ਤੇ ਇਹ ਸ਼ਬਦ ਉਚਾਰੇ, ਹੇ ਸ੍ਰੇਸ਼ਟ ਸਿੱਖ, ਤੂੰ ਭਗਵਾਨ ਹੈ ਜਿਸ ਨੇ ਆਪਣੀਆਂ ਅੱਖਾਂ ਨਾਲ ਪਵਿੱਤਰ ਗੁਰੂ ਦੇ ਮੁਖੜੇ ਨੂੰ ਨਿਹਾਰਿਆ। ਉਹਨਾਂ ਨੇ ਕਈ ਵਾਰ ਉਸ ਸਿੱਖ ਦੇ ਪੈਰ ਦੀ ਧੂੜ ਨੂੰ ਆਪਣੇ ਮੱਥੇ ਤੇ ਲਗਾਇਆ ਅਤੇ ਸ਼ਰਧਾ ਵਜੋਂ ਉਸ ਦੇ ਆਲੇ ਦੁਆਲੇ ਪਰਿਕਰਮਾ ਕੀਤੀ। ਉਹਨਾਂ ਨੇ ਕਾਫੀ ਲੰਮੇ ਸਮੇਂ ਤੱਕ ਇਸ ਸਿੱਖ ਨੂੰ ਆਪਣੇ ਕੋਲ ਰੱਖਿਆ ਤੇ ਹਰ ਰੋਜ਼ ਉਸ ਦੇ ਮੂੰਹੋਂ ਗੁਰੂ ਦੀਆਂ ਕਹਾਣੀਆਂ ਸੁਣਦੇ ਰਹੇ। ਆਖਿਰ ਵਿੱਚ ਉਸ ਨੂੰ ਕੀਮਤੀ ਤੋਹਫੇ ਦੇ ਕੇ ਵਿਦਾ ਕੀਤਾ ਗਿਆ। ਉਹਨਾਂ ਵਿੱਚ ਦੂਜਿਆਂ ਨੂੰ ਅੰਮ੍ਰਿਤ ਛਕਾਉਣ ਦੀ ਬੜੀ ਲਗਨ ਸੀ। ਸਿੱਖਾਂ ਲਈ ਉਹਨਾਂ ਦਾ ਹੁਕਮ ਸੀ ਕਿ ਰਾਜ ਦਾ ਫੌਜੀ ਜਾਂ ਪ੍ਰਸ਼ਾਸਨਿਕ ਸੇਵਾ ਵਿੱਚ ਭਰਤੀ ਤੋਂ ਪਹਿਲਾਂ ਉਹ ਅੰਮ੍ਰਿਤ ਜ਼ਰੂਰ ਛਕਣ। ਬ੍ਰਿਟਿਸ਼ ਫੌਜ ਵਿੱਚ ਵੀ maharaja ranjit singh ਦੁਆਰਾ ਸਥਾਪਿਤ ਇਸ ਰਵਾਇਤ ਅਨੁਸਾਰ ਹੀ ਸਿੱਖਾਂ ਨੂੰ ਭਰਤੀ ਕੀਤਾ ਜਾਂਦਾ ਸੀ। ਹਿੰਦੂ ਧਰਮ ਅਤੇ ਮੁਸਲਿਮ ਧਰਮ ਪ੍ਰਤੀ ਉਹਨਾਂ ਦਾ ਸਤਿਕਾਰ ਉਹਨਾਂ ਦੇ ਆਪਣੇ ਧਰਮ ਪ੍ਰਤੀ ਸਤਿਕਾਰ ਨਾਲੋਂ ਘੱਟ ਨਹੀਂ ਸੀ। ਸਤਾਰਾਂ ਸੌ ਨੜਿਨਵੇਂ ਵਿੱਚ ਜਦੋਂ maharaja ranjit singh ਨੇ ਲਾਹੌਰ ਤੇ ਅਧਿਕਾਰ ਕੀਤਾ ਉਦੋਂ ਇਹ ਦੇਖਿਆ ਗਿਆ ਕਿ ਕਸ਼ਮੀਰੀ ਬਾਜ਼ਾਰ ਵਿੱਚ ਨਵਾਬ ਭਿਖਾਰੀ ਖਾਂ ਦੁਆਰਾ ਬਣਾਈ ਗਈ ਸੁਨਹਿਰੀ ਮਸਜਿਦ ਮਿਸਲਾਂ ਦੇ ਜ਼ਮਾਨੇ ਤੋਂ ਹੀ ਸਿੱਖਾਂ ਦੇ ਕਬਜ਼ੇ ਵਿੱਚ ਸੀ। ਲਾਹੌਰ ਦੇ ਮੁਸਲਮਾਨ ਉਸ ਕੋਲ ਇਹ ਬੇਨਤੀ ਲੈ ਕੇ ਆਏ ਕਿ ਮਸਜਿਦ ਉਹਨਾਂ ਦੇ ਹਵਾਲੇ ਕਰ ਦਿੱਤੀ ਜਾਵੇ। maharaja ranjit singh ਨੇ ਸਿੱਖਾਂ ਨੂੰ ਇਹ ਮਸਜਿਦ ਮੁਸਲਮਾਨਾਂ ਦੇ ਹਵਾਲੇ ਕਰਨ ਲਈ ਰਾਜ਼ੀ ਕਰਕੇ ਇਸ ਗੁੰਝਲਦਾਰ ਸਮੱਸਿਆ ਨੂੰ ਬੜੀ ਜੁਗਤ ਨਾਲ ਹੱਲ ਕਰ ਲਿਆ ਤੇ ਮੁਸਲਮਾਨ ਨਾਗਰਿਕਾਂ ਦਾ ਦਿਲ ਵੀ ਜਿੱਤ ਲਿਆ। ਜਦੋਂ ਅਠਾਰਾਂ ਸੌ ਅਠਾਰਾਂ ਵਿੱਚ ਮੁਲਤਾਨ ਨੂੰ ਸਿੱਖ ਰਾਜ ਵਿੱਚ ਸ਼ਾਮਲ ਕਰ ਲਿਆ ਗਿਆ, maharaja ranjit singh ਨੇ ਪੀਰ ਬਹਾਵਲ ਹੱਕ ਦੀ ਮਜ਼ਾਰ ਤੇ ਲੰਗਰ ਦੀ ਰਵਾਇਤ ਨੂੰ ਜਾਰੀ ਰੱਖਣ ਲਈ ਲੋਕਪ੍ਰਿਯ ਤੀਰਥ ਸਥਾਨ ਵਜੋਂ ਇਸ ਦਾ ਦਰਜਾ ਬਰਕਰਾਰ ਰੱਖਣ ਲਈ ਇਸ ਨੂੰ ਪੈਂਤੀ ਸੌ ਰੁਪਏ ਸਾਲਾਨਾ ਦੀ ਸਥਾਈ ਜਗੀਰ ਲਗਾ ਦਿੱਤੀ। ਅਠਾਰਾਂ ਸੌ ਇੱਕੀ ਵਿੱਚ ਹਜ਼ਰਤ ਸ਼ਾਹ ਬਿਲਾਵਲ ਦੀ ਮਜ਼ਾਰ ਰਾਵੀ ਦਰਿਆ ਤੇ ਹੜ੍ਹਾਂ ਕਾਰਨ ਨਸ਼ਟ ਹੋ ਗਈ ਸੀ ਤੇ ਇਸ ਦੇ ਹੜ੍ਹ ਜਾਣ ਦਾ ਖਤਰਾ ਬਣ ਗਿਆ। ਇਸ ਨੂੰ ਬਚਾਉਣ ਲਈ maharaja ranjit singh ਨੇ ਕਾਫੀ ਖਰਚੇ ਤੇ ਰਾਵੀ ਤੇ ਬੰਨ੍ਹ ਬਣਵਾਇਆ, ਪਰ ਜਦੋਂ ਇਸ ਤੇ ਵੀ ਹੜ੍ਹ ਨਾ ਰੁਕਿਆ ਤਾਂ ਉਹਨਾਂ ਨੇ ਉਸ ਪੀਰ ਦੇ ਤਾਬੂਤ ਨੂੰ ਉੱਥੋਂ ਚੁਕਵਾ ਕੇ ਉਸ ਦੀ ਵਰਤਮਾਨ ਮਜ਼ਾਰ ਦੇ ਸਥਾਨ ਤੇ ਦਫਨ ਕਰਵਾਇਆ। ਇਸ ਮਜ਼ਾਰ ਤੇ ਹਜ਼ਾਰਾਂ ਰੁਪਏ ਖਰਚ ਹੋਏ ਤੇ ਇਹ ਸਾਰਾ ਖਰਚਾ ਕੇਵਲ ਮੁਸਲਮ ਨਾਗਰਿਕਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ ਦੇ ਮੰਤਵ ਨਾਲ ਹੀ ਕੀਤਾ ਗਿਆ। ਹਜ਼ਰਤ ਦਾਤਾ ਗੰਜ ਬਖਸ਼ ਅਤੇ ਮੌਜ ਦਰਿਆ ਦੀਆਂ ਮਜ਼ਾਰਾਂ ਨੂੰ ਬਰਕਰਾਰ ਰੱਖਣ ਲਈ ਮੁਸਲਮਾਨਾਂ ਦੀ ਬੇਨਤੀ ਤੇ maharaja ranjit singh ਨੇ ਇਹਨਾਂ ਮਜ਼ਾਰਾਂ ਦੀ ਮੁਰੰਮਤ ਤੇ ਕਾਫੀ ਖਰਚਾ ਕੀਤਾ ਤੇ ਇਹਨਾਂ ਦੀ ਸਾਂਭ ਸੰਭਾਲ ਲਈ ਜਗੀਰਾਂ ਲਗਾ ਦਿੱਤੀਆਂ। ਅਠਾਰਾਂ ਸੌ ਚੌਂਤੀ ਵਿੱਚ ਪੇਸ਼ਾਵਰ ਤੇ ਆਕਰਮਣ ਸਮੇਂ ਉਹਨਾਂ ਨੇ ਸਰਦਾਰ ਹਰੀ ਸਿੰਘ ਨਲੂਆ ਨੂੰ ਹੁਕਮ ਭੇਜਿਆ ਕਿ ਉਹ ਹਜ਼ਰਤ ਉਮਰ ਸਾਹਿਬ ਦੀ ਪ੍ਰਾਚੀਨ ਧਾਰਮਿਕ ਲਾਇਬ੍ਰੇਰੀ ਨੂੰ ਲੁੱਟਮਾਰ ਤੋਂ ਬਚਾਏ। ਯੁੱਧ ਸਮੇਂ maharaja ranjit singh ਵੱਲੋਂ ਆਪਣੇ ਅਫਸਰਾਂ ਨੂੰ ਇਹ ਪੱਕਾ ਹੁਕਮ ਸੀ ਕਿ ਦੁਸ਼ਮਣ ਦੇ ਧਾਰਮਿਕ ਸਥਾਨਾਂ ਤੇ ਪਵਿੱਤਰ ਪੁਸਤਕਾਂ ਜਾਂ ਉਹਨਾਂ ਦੀਆਂ ਔਰਤਾਂ ਦਾ ਅਪਮਾਨ ਨਾ ਕੀਤਾ ਜਾਵੇ ਅਤੇ ਇਸ ਹੁਕਮ ਦਾ ਪੂਰਾ ਧਿਆਨ ਰੱਖਿਆ ਜਾਵੇ। ਬੱਚਿਆਂ ਦੀ ਸੁਰੱਖਿਆ ਫੌਜ ਦੀ ਵਿਸ਼ੇਸ਼ ਜ਼ਿੰਮੇਵਾਰੀ ਸੀ। ਅਠਾਰਾਂ ਸੌ ਅਠੱਤੀ ਵਿੱਚ ਜਦੋਂ ਬ੍ਰਿਟਿਸ਼ ਫੌਜ ਤੇ ਸਿੱਖ ਫੌਜ ਨੇ ਰਲ ਕੇ ਅਫਗਾਨਿਸਤਾਨ ਤੇ ਹਮਲਾ ਕੀਤਾ, maharaja ranjit singh ਜੀ ਨੇ ਆਪਣੇ ਹਿੰਦੂ ਨਾਗਰਿਕਾਂ ਦੀ ਸੰਵੇਦਨਸ਼ੀਲਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਂਝੂਆ ਬ੍ਰਿਟਿਸ਼ ਸਰਕਾਰ ਤੇ ਆਪਣੇ ਵਿਚਾਲੇ ਕੀਤੀ ਤ੍ਰਿਪੱਖੀ ਸੰਧੀ ਵਿੱਚ ਇਹ ਸ਼ਰਤ ਸ਼ਾਮਲ ਕਰਵਾਈ ਕਿ ਇੱਕ ਹਜ਼ਾਰ ਚੌਵੀ ਵਿੱਚ ਮਹਿਮੂਦ ਸੋਮਨਾਥ ਮੰਦਰ ਦੇ ਸੰਦਲ ਦੇ ਜਿਹੜੇ ਦਰਵਾਜ਼ੇ ਗਜ਼ਨੀ ਲੈ ਗਿਆ ਸੀ, ਉਹ ਭਾਰਤ ਵਿੱਚ ਵਾਪਸ ਭੇਜੇ ਜਾਣੇ ਚਾਹੀਦੇ ਹਨ। ਜੇਕਰ ਉਹਨਾਂ ਸਾਰੇ ਹਿੰਦੂ ਮੰਦਰਾਂ ਦਾ ਜ਼ਿਕਰ ਕੀਤਾ ਜਾਵੇ ਜਿਨ੍ਹਾਂ ਨੂੰ maharaja ranjit singh ਜੀ ਨੇ ਜਗੀਰਾਂ ਤੇ ਮੁਫਤ ਜ਼ਮੀਨਾਂ ਦਿੱਤੀਆਂ ਸਨ, ਇਸ ਨੂੰ ਸੰਖਿਅਤ ਰੱਖਣ ਲਈ ਕੇਵਲ ਇੰਨਾ ਕਹਿਣਾ ਕਾਫੀ ਹੈ ਕਿ ਪੰਜਾਬ ਨੂੰ ਪਹਿਲਾਂ ਕਦੇ maharaja ranjit singh ਵਰਗਾ ਸਹਿਣਸ਼ੀਲ ਤੇ ਰਾਸ਼ਟਰਵਾਦੀ ਵਿਚਾਰਧਾਰਾ ਵਾਲਾ ਰਾਜਾ ਨਹੀਂ ਮਿਲਿਆ।
ਉਸ ਦੇ ਅਧੀਨ ਹਰ ਇੱਕ ਦੇ ਨਾਗਰਿਕ ਤੇ ਧਾਰਮਿਕ ਅਧਿਕਾਰ ਸੁਰੱਖਿਅਤ ਸਨ। ਅਮੀਰਾਂ ਤੇ ਪ੍ਰਭਾਵਸ਼ਾਲੀ ਵਿਅਕਤੀਆਂ ਨੂੰ ਗਰੀਬਾਂ ਤੇ ਤੇ ਮਜ਼ਲੂਮਾਂ ਨੂੰ ਲਿਤਾੜਨ ਦੀ ਇਜਾਜ਼ਤ ਨਹੀਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।